ਜਿਹੜੀ ਲੜਾਈ ਲੱਗੀ ਸੀ, ਉਹ ਕਿਹਨਾਂ ਦੇ ਵਿਚਕਾਰ ਲੱਗੀ ਸੀ?
ਗੁਰੂ ਗੋਬਿੰਦ ਸਿੰਘ ਜੀ ਤੇ ਹੁਣ ਮੈਨੂੰ ਕਰ ਹੁਣ ਮੈਨੂੰ ਕਰ
ਜੁਝਾਰ ਸਿੰਘ ਜੀ, ਫਤਿਹਵੀਰ ਸਿੰਘ ਜੀ।
ਫਤਿਹਵੀਰ ਸਿੰਘ ਜੀ।
ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਕਿਵੇਂ ਹੋਈ ਸੀ?
ਚਮਕੌਰ ਦੀ ਗੜੀ 'ਚ ਹੋਈ ਸੀ, ਜੰਗ ਵਿੱਚ ਹੋਈ ਸੀ ਯਾਰ।
ਕਿਹਦੇ ਤੇ ਕਿਹਦੇ ਵਿਚਕਾਰ ਮਤਲਬ ਇਹ ਜੰਗ ਛਿੜੀ ਸੀ ਤੇ ਕਿੱਥੇ ਛਿੜੀ ਸੀ?
ਇਹ ਛੋਟੇ ਸਾਹਿਬਜ਼ਾਦਿਆਂ ਦੇ ਖਿਲਾਫ ਜੰਗ ਛਿੜੀ ਸੀ। ਇਹ ਛੋਟੇ ਸਾਹਿਬਜ਼ਾਦਿਆਂ ਦੇ ਖਿਲਾਫ ਜੰਗ ਛਿੜੀ ਸੀ।
ਫਿਰ ਵੱਡੇ ਸਾਹਿਬਜ਼ਾਦਿਆਂ ਦੀ?
ਉਹਨਾਂ ਦੀ ਵੀ ਜੰਗ 'ਚ ਹੋਈ ਸੀ, ਉਹਨਾਂ ਦੀ ਵੀ ਜੰਗ 'ਚ ਹੋਈ ਸੀ।
ਠੰਡਾ ਬੁਰਜ ਕਿੱਥੇ ਹੈ?
ਇੰਨਾ ਤਾਂ ਨਹੀਂ ਪਤਾ।
ਇੰਨਾ ਤਾਂ ਨਹੀਂ ਪਤਾ।
ਤੇ ਮਾਛੀਵਾੜੇ ਦੇ ਜੰਗਲਾਂ 'ਚ ਜਦੋਂ ਬਾਬਾ ਜੀ ਨੇ ਅਹ, ਟਿੰਡ ਦਾ ਨਿਸ਼ਾਨਾ ਲਾ ਕੇ ਸੁੱਤੇ ਸੀ, ਫਿਰ ਉੱਥੋਂ ਬਾਬਾ ਜੀ ਮਤਲਬ ਇਹ ਮੈਨੂੰ ਯਾਦ ਸੀਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਦਰਸ਼ਕ ਸਾਡੇ ਨਾਲ ਅੱਜ ਜੁੜੇ ਹੋਏ ਨੇ, ਤੇ ਤੁਹਾਨੂੰ ਦੱਸ ਦਈਏ ਕਿ ਹੁਣ ਤੁਹਾਨੂੰ ਸਭ ਨੂੰ ਜਿਵੇਂ ਪਤਾ ਹੀ ਹੈ ਕਿ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ, ਤੇ ਇਸ ਦੇ ਵਿੱਚ ਕਾਫੀ ਅ, ਜਿਹੜੇ ਸੰਗਤ ਨਾਲ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ, ਜਿਨ੍ਹਾਂ ਵਿੱਚ ਬੱਚੇ ਵੀ ਮੌਜੂਦ ਹੋਣਗੇ, ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਉਹਨਾਂ ਤੋਂ ਜਾਣਾਂਗੇ ਕਿ ਸਿੱਖ ਕੌਮ ਬਾਰੇ ਉਹਨਾਂ ਨੂੰ ਕਿੰਨਾ ਕੁ ਪਤਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਹਨਾਂ ਬਾਰੇ ਬੱਚਿਆਂ ਨੂੰ ਕਿੰਨੀ ਕੁ ਨੌਲੇਜ ਹੈ। ਆਪਾਂ ਅੱਜ ਜਾਣਾਂਗੇ। ਅਸੀਂ ਅੱਜ ਮੌਜੂਦ ਹਾਂ ਗੁਰਦੁਆਰਾ ਸਾਹਿਬ ਦੇ ਸਾਹਮਣੇ, ਗੱਲਬਾਤ ਕਰਾਂਗੇ ਤੇ ਜਿੰਨੀ ਸੰਗਤ ਆਉਂਦੀ ਹੈ, ਬੱਚੇ ਆਉਂਦੇ ਨੇ, ਗੱਲਬਾਤ ਕਰਾਂਗੇ ਤੇ ਜ਼ਰੂਰ ਜਾਣਨਾ ਚਾਹਾਂਗੇ ਤੇ ਤੁਹਾਡੇ ਨਾਲ ਵੀ ਕੁਝ ਸਵਾਲ ਕਰਾਂਗੇ। ਤੁਸੀਂ ਵੀ ਆਪਣੀ ਰਾਏ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਦੇ ਰਹੋ, ਆਪਦੇ ਜਵਾਬ ਜਿਹੜੇ ਦਿੰਦੇ ਰਹੋ। ਤੇ ਆਓ ਆਪਾਂ ਚੱਲੀਏ ਤੇ ਗੱਲਬਾਤ ਕਰੀਏ ਕਿ ਕਿੰਨੀ ਕੁ ਨੌਲੇਜ ਹੈ ਬੱਚਿਆਂ ਨੂੰ ਸਿੱਖ ਕੌਮ ਦੇ ਬਾਰੇ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ। ਅੱਛਾ, ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਸ਼ਹਾਦਤ ਬਾਰੇ ਪਤਾ ਤੁਹਾਨੂੰ?
ਹਾਂਜੀ।
ਹਾਂਜੀ, ਤੇ ਤੁਸੀਂ ਮੈਨੂੰ ਸਭ ਤੋਂ ਪਹਿਲਾਂ ਇਹ ਦੱਸੋ, ਜਿਹੜੀ ਲੜਾਈ ਲੱਗੀ ਸੀ ਉਹ ਕਿਹਨਾਂ ਦੇ ਵਿਚਕਾਰ ਲੱਗੀ ਸੀ?
ਗੁਰੂ ਗੋਬਿੰਦ ਸਿੰਘ ਜੀ ਤੇ ਹੁਣ ਮੈਨੂੰ ਕਰ
ਤੇ
ਵਜ਼ੀਰ ਖਾਨ ਦੇ ਵਿਚਕਾਰ ਹੀ ਲੱਗੀ ਸੀ, ਹਾਂਜੀ।
ਅੱਛਾ ਜੀ।
ਹਾਂਜੀ।
ਤੇ ਹੁਣ ਔਰੰਗਜ਼ੇਬ ਦੇ ਵਿਚਕਾਰ।
ਹਾਂਜੀ।
ਅੱਛਾ, ਤੇ ਮੈਨੂੰ ਤੁਸੀਂ ਇਹ ਗੱਲ ਦੱਸੋ ਕਿ ਹੁਣ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦਿਆਂ ਦੇ ਨਾਮ ਕੀ ਸੀ?
ਅ, ਇੱਕ ਮਿੰਟ। ਅਜੀਤ ਸਿੰਘ, ਜੁਝਾਰ ਸਿੰਘ।
ਛੋਟੇ ਸਾਹਿਬਜ਼ਾਦਿਆਂ ਦੇ?
ਹਾਂਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਅੱਛਾ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਕਿਵੇਂ ਹੋਈ ਸੀ?
ਅ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ।
ਕਿ ਜਦੋਂ ਉਹਨਾਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ ਸੀ, ਉਸ ਤੋਂ ਬਾਅਦ ਉਹਨਾਂ ਦੀ ਸ਼ਹਾਦਤ ਹੋ ਗਈ ਸੀ?
ਹਾਂਜੀ, ਜਿਸ ਤੱਕ ਸਾਨੂੰ ਦੱਸਿਆ ਗਿਆ ਤਾਂ ਉਹਨਾਂ ਦੀ ਉੱਥੇ ਸ਼ਹਾਦਤ ਹੋਈ, ਪਰ ਅਸਲ ਵਿੱਚ ਸ਼ਾਇਦ ਅੱਗੇ ਵੀ ਉਹਨਾਂ ਨੂੰ ਕੋਈ ਤਸੀਹੇ ਦਿੱਤੇ ਗਏ ਸੀਗੇ।
ਅੱਛਾ ਜੀ।
ਹਾਂਜੀ।
ਤੇ ਅ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਦਾ ਕੀ ਨਾਮ ਸੀ?
ਮਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਦਾ ਨਾਂ, ਹਾਂਜੀ, ਮਾਤਾ ਗੁਜਰੀ ਜੀ।
ਅੱਛਾ, ਤੇ ਮਾਤਾ ਗੁਜਰੀ ਜੀ ਦੇ ਨਾਲ ਛੋਟੇ ਸਾਹਿਬਜ਼ਾਦੇ ਕਿਹੜੀ ਜਗ੍ਹਾ ਤੇ ਰੁਕੇ ਸੀ?
ਮਾਤਾ ਅ, ਠੰਡੇ ਬੁਰਜ 'ਚ।
ਠੰਡਾ ਬੁਰਜ ਕਿੱਥੇ ਹੈ, ਕਿਸ ਗੁਰਦੁਆਰਾ ਸਾਹਿਬ ਦੇ ਵਿੱਚ ਹੈ?
ਸ਼੍ਰੀ ਫਤਿਹਗੜ੍ਹ ਸਾਹਿਬ।
ਅੱਛਾ।
ਅੱਛਾ ਜੀ, ਤੇ ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਜਿਹੜੀ ਸ਼ਹਾਦਤ ਹੋਈ ਸੀ ਛੋਟੇ ਸਾਹਿਬਜ਼ਾਦਿਆਂ ਦੀ, ਉਹ ਕਿਹਨੇ ਕਰਵਾਈ ਸੀ? ਜਿਹੜਾ ਉਸ ਦਾ ਹੁਕਮ ਸੀ ਕਿ ਨੀਹਾਂ ਵਿੱਚ ਚਿਣਾ ਚਿਣ ਦਿੱਤਾ ਜਾਵੇ ਉਹਨਾਂ ਨੂੰ, ਉਹ ਕਿਹਦਾ ਹੁਕਮ ਸੀ?
ਹਾਂਜੀ, ਵਜ਼ੀਰ ਖਾਨ ਦਾ।
ਜੀ।
ਹਾਂਜੀ।
ਤੇ ਹੁਣ ਤੁਸੀਂ ਮੈਨੂੰ ਦੱਸੋ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹਾਦਤ ਕਿਵੇਂ ਹੋਈ ਸੀ?
ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਦੇ ਜੰਗਲਾਂ ਵੱਲ ਗਏ ਸੀਗੇ ਜਦੋਂ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਸੀਗੇ, ਤੇ ਮਾਛੀਵਾੜੇ ਦੇ ਜੰਗਲਾਂ 'ਚ ਜਦੋਂ ਬਾਬਾ ਜੀ ਨੇ ਟਿੰਡ ਦਾ ਸਹਾਰਾ ਲਾ ਕੇ ਸੁੱਤੇ ਸੀ, ਫਿਰ ਉੱਥੋਂ ਬਾਬਾ ਜੀ ਮਤਲਬ ਅੱਗੇ ਮੈਨੂੰ ਯਾਦ ਸੀਗਾ।
ਹੂੰ ਹੂੰ।
ਹਾਂਜੀ, ਉੱਥੇ ਸ਼ਹੀਦੀ ਪ੍ਰਾਪਤ ਕੀਤੀ ਸੀ। ਹਾਂਜੀ।
ਅੱਛਾ ਜੀ, ਤੇ ਹੁਣ ਤੁਸੀਂ ਮੈਨੂੰ ਲਾਸਟ ਸਵਾਲ ਦਾ ਜਵਾਬ ਇਹ ਦਿਓ ਕਿ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਕਿੱਦਾਂ ਹੋਈ ਸੀ, ਮਾਤਾ ਗੁਜਰੀ ਦੀ?
ਹਾਂਜੀ, ਮਾਤਾ ਜਦੋਂ ਮਾਤਾ ਗੁਜਰੀ ਜੀ ਨੂੰ ਪਤਾ ਚੱਲਿਆ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ, ਤਾਂ ਉਹਨਾਂ ਨੇ ਵੀ ਬਾਬਾ ਜੀ ਮਤਲਬ ਬਾਬਾ ਜੀ ਪਰਮਾਤਮਾ ਨਾਲ ਆਪਣੀ ਮਤਲਬ ਪਿਰਤੀ ਲਾਈ ਤੇ ਉਹਨਾਂ ਨੇ ਵੀ ਆਪਣਾ ਸਰੀਰ ਛੱਡਤਾ ਸੀਗਾ ਠੰਡੇ ਬੁਰਜ 'ਚ ਹੀ, ਫਤਿਹਗੜ੍ਹ ਸਾਹਿਬ 'ਚ।
ਠੀਕ ਹੈ ਜੀ।
ਹਾਂਜੀ।
ਇੱਥੇ ਆਪਾਂ ਛੋਟੇ ਛੋਟੇ ਬੱਚਿਆਂ ਨਾਲ ਮਿਲਾਂਗੇ, ਗੱਲਬਾਤ ਕਰਾਂਗੇ, ਨਾਮ ਪੁੱਛਾਂਗੇ, ਨਾਲ ਜ਼ਰੂਰ ਪੁੱਛਾਂਗੇ ਕਿ ਸ਼ਹੀਦੀ ਦਿਹਾੜੇ ਕਿਉਂ ਮਨਾਏ ਜਾ ਰਹੇ ਨੇ, ਕੀ ਹੁੰਦੇ ਨੇ ਸ਼ਹੀਦੀ ਦਿਹਾੜੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਨਵਜੋਤ ਸਿੰਘ।
ਉਮਰ ਕਿੰਨੀ ਹੈ?
ਚੌਦਾਂ।
ਅੱਛਾ।
ਹਾਂਜੀ।
ਅੱਛਾ, ਹੁਣ ਕਿਹੜੇ ਦਿਹਾੜੇ ਚੱਲ ਰਹੇ ਨੇ?
ਸ਼ਹੀਦੀ ਦਿਹਾੜੇ।
ਕਦੋਂ ਤੋਂ ਕਦੋਂ ਤੱਕ ਨੇ?
ਹਾਂ, ਹਫਤੇ ਦੀ।
ਹਫਤੇ ਦੇ ਵਿੱਚ, ਠੀਕ ਹੈ।
ਹਾਂਜੀ।
ਤੇ ਕਿਹਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ?
ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੇ।
ਅੱਛਾ ਜੀ, ਕਿੰਨੇ ਪੁੱਤਰ ਸੀ ਗੁਰੂ ਗੋਬਿੰਦ ਸਿੰਘ ਜੀ ਦੇ?
ਹਾਂਜੀ। ਚਾਰ।
ਚਾਰ। ਕਿਹੜੇ ਕਿਹੜੇ?
ਅ, ਜੁਝਾਰ ਸਿੰਘ ਜੀ, ਫਤਿਹਵੀਰ ਸਿੰਘ ਜੀ, ਅਜੀਤ ਸਿੰਘ, ਜ਼ੋਰਾਵਰ ਸਿੰਘ।
ਅੱਛਾ, ਵੱਡੇ ਸਾਹਿਬਜ਼ਾਦੇ ਕਿਹੜੇ ਸੀ?
ਅਜੀਤ ਸਿੰਘ ਜੀ, ਜੁਝਾਰ ਹਾਂਜੀ।
ਠੀਕ ਹੈ, ਤੇ ਛੋਟੇ ਸਾਹਿਬਜ਼ਾਦੇ?
ਅ, ਫਤਿਹਵੀਰ ਸਿੰਘ, ਜ਼ੋਰਾਵਰ ਸਿੰਘ।
ਅੱਛਾ, ਹੋਰ ਵੀ ਨੇ। ਤੁਹਾਡਾ ਨਾਮ ਕੀ ਹੈ?
ਗੁਰਪ੍ਰੀਤ ਸਿੰਘ।
ਕਿੰਨੀ ਉਮਰ ਹੈ ਤੁਹਾਡੀ?
ਚੌਦਾਂ ਸਾਲ।
ਅੱਛਾ ਜੀ, ਤੁਸੀਂ ਮੈਨੂੰ ਦੱਸੋ ਹੁਣ ਕਿਹੜੀ ਲੜਾਈ ਜਿਹੜੀ ਇਹ ਹੋਈ ਸੀ ਅ, ਗੁਰੂ ਸਾਹਿਬਾਨਾਂ ਦੇ ਉਧਰ?
ਚਮਕੌਰ ਦੀ ਗੜੀ ਹੋਈ ਸੀ ਸਰਹੰਦ ਦੇ ਵਿੱਚ।
ਅੱਛਾ, ਤੇ ਕਿਹਦੀ ਕਿਹਦੀ ਸ਼ਹਾਦਤ ਹੋਈ ਸੀ?
ਛੋਟੇ ਸਾਹਿਬਜ਼ਾਦਿਆਂ ਦੀ ਹੋਈ ਸੀ ਅਤੇ ਵੱਡੇ ਸਾਹਿਬਜ਼ਾਦਿਆਂ ਦੀ।
ਅੱਛਾ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਕਿਵੇਂ ਹੋਈ ਸੀ?
ਚਮਕੌਰ ਦੀ ਗੜੀ 'ਚ ਹੋਈ ਸੀ।
ਚਮਕੌਰ ਦੀ ਗੜੀ ਵਿੱਚ ਕਿੱਦਾਂ ਕੀਤੀ ਗਈ ਸੀ?
ਜੰਗ ਵਿੱਚ ਹੋਈ ਸੀ ਯਾਰ।
ਫਿਰ ਵੱਡੇ ਸਾਹਿਬਜ਼ਾਦਿਆਂ ਦੀ?
ਉਹਨਾਂ ਦੀ ਵੀ ਜੰਗ 'ਚ ਹੋਈ ਸੀ।
ਗਲਤ।
ਨਹੀਂ ਯਾਦ।
ਨਹੀਂ ਪਤਾ? ਅੱਛਾ ਜੀ, ਤੇ ਅ, ਅੱਛਾ ਚਲੋ ਇਹ ਦੱਸ ਦਿਓ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਦਾ ਕੀ ਨਾਮ ਸੀ?
ਮਾਤਾ ਗੁਜਰੀ ਜੀ।
ਮਾਤਾ ਗੁਜਰੀ ਜੀ। ਉਹਨਾਂ ਦੇ ਨਾਲ ਉਹ ਕਿੱਥੇ ਆ ਕੇ ਰੁਕੇ ਸੀ? ਆਪਣੇ ਸਾਹਿਬਜ਼ਾਦਿਆਂ ਦੇ ਨਾਲ, ਬੱਚਿਆਂ ਦੇ ਨਾਲ, ਛੋਟੇ ਸਾਹਿਬਜ਼ਾਦਿਆਂ ਦੇ ਨਾਲ ਕਿੱਥੇ ਆ ਕੇ ਰੁਕੇ ਸੀ?
ਅਨੰਦਪੁਰ ਸਾਹਿਬ।
ਕਿੱਥੇ ਰੁਕੇ ਸੀ?
ਨਹੀਂ, ਨਹੀਂ ਯਾਦ।
ਅੱਛਾ, ਹੁਣ ਕਿਹੜੇ ਦਿਨ ਚੱਲ ਰਹੇ ਨੇ?
ਸ਼ਹੀਦੀ ਦੇ ਦਿਨ ਚੱਲ ਰਹੇ ਹੈ।
ਸ਼ਹੀਦੀ ਦੇ ਦਿਨ ਚੱਲ ਰਹੇ ਨੇ, ਕਦੋਂ ਤੋਂ ਕਦੋਂ ਤੱਕ ਨੇ?
ਆਪਣੇ ਵੀਹ ਤੋਂ ਸਤਾਈ ਅਠਾਈ ਤੱਕ ਹੁੰਦੇ ਆ।
ਅੱਛਾ ਜੀ, ਤੇ ਇਹ ਸ਼ਹੀਦੀ ਦੇ ਦਿਨ ਕਿਉਂ ਹੁੰਦੇ ਆ?
ਅ, ਸ਼ਹੀਦੀ ਦੇ ਲਾਈਕ ਜਦੋਂ ਸ਼ਹੀਦੀਆਂ ਹੋਈਆਂ ਸੀਗੀਆਂ।
ਕਿਹਦੀ ਸ਼ਹੀਦੀ ਹੋਈ ਸੀ?
ਆਪਣੇ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਹੋਈਆਂ ਸੀ। ਆਪਣੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਹੋਈ ਸੀਗੀ, just to save their their Sikh religion.
Sikh religion. ਤੇ ਸਿੱਖ ਰਿਲੀਜਨ ਬਾਰੇ ਕਿੰਨਾ ਕੁ ਜਾਣਦੇ ਹੋ?
ਮੈਂ ਖੁਦ ਸਿੱਖ ਰਿਲੀਜਨ ਤੋਂ ਬਿਲੋਂਗ ਕਰਦੀ ਹਾਂ ਅਤੇ ਆਪਣੇ ਰਿਲੀਜਨ ਵਿੱਚ ਬੋਇਜ਼ ਨੂੰ ਸਿੱਖ ਐਂਡ ਗਰਲਸ ਨੂੰ ਕੌਰ ਕਿਹਾ ਜਾਂਦਾ, ਤਾਂ ਕਿ ਉਹ ਉਹਨਾਂ ਦੀ ਆਇਡੈਂਟੀਟੀ ਉਹਨਾਂ ਦੀ ਹੋਵੇ ਵੀ ਉਹ ਸਿੰਘ ਨੇ ਜਾਂ ਸਿੱਖ ਨੇ, ਗੁਰੂ ਦੇ ਸਿੱਖ ਨੇ, ਬਾਬਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਨੇ ਉਹ।
ਅੱਛਾ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਆਪਾਂ ਗੱਲ ਕਰ ਲਈਏ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਦਾ ਕੀ ਨਾਮ ਸੀ?
ਉਹਨਾਂ ਦਾ ਮਾਤਾ ਗੁਜਰ ਕੌਰ ਜੀ।
ਮਾਤਾ ਗੁਜਰ ਕੌਰ ਜੀ। ਅੱਛਾ, ਤੇ ਸਾ- ਵੱਡੇ ਸਾਹਿਬਜ਼ਾਦਿਆਂ ਦਾ ਨਾਮ ਕੀ ਸੀ?
ਬਾਬਾ ਅਜੀਤ ਸਿੰਘ ਜੀ, ਬਾਬਾ ਅ, ਜੁਝਾਰ ਸਿੰਘ ਜੀ।
ਅੱਛਾ ਜੀ, ਤੇ ਉਹਨਾਂ ਦੀ ਸ਼ਹੀਦ ਸ਼ਹੀਦੀ ਕਿਵੇਂ ਹੋਈ ਸੀ?
ਉਹਨਾਂ ਦੀ ਸ਼ਹੀਦੀ ਅ, ਜਦੋਂ ਉੱਥੇ ਜੰਗ ਹੋ ਰਹੀ ਸੀਗੀ ਅਨੰਦਪੁਰ ਦੇ ਕਿਲ੍ਹੇ ਦੇ ਸਾਹਮਣੇ, ਉੱਥੇ ਉਹਨਾਂ ਦੀ ਅ, ਸ਼ਹੀਦੀ ਹੋ ਗਈ ਸੀਗੀ ਅਗੇਂਸਟ
ਜਿਹੜੀ ਜੰਗ ਹੋ ਰਹੀ ਸੀ, ਉਸ ਨੂੰ ਕਿਹੜੀ ਜੰਗ ਦਾ ਨਾਮ ਦਿੱਤਾ?
ਉਹਨੂੰ ਅ, ਅਨੰਦਪੁਰ ਦੀ ਜੰਗ ਕਿਹਾ ਜਾ ਸਕਦਾ ਵਾ, ਸ਼ਹੀਦੀ ਜਿਹੜੀ ਹੋਈ ਸੀ ਉੱਥੇ।
ਅੱਛਾ ਜੀ, ਤੇ ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਜਿਹੜੇ ਛੋਟੇ ਸਾਹਿਬਜ਼ਾਦੇ ਸੀ, ਉਹਨਾਂ ਦੀ ਸ਼ਹੀਦੀ ਕਿਵੇਂ ਹੋਈ ਸੀ?
ਉਹਨਾਂ ਦੀ ਅ, ਅ, ਫਤਿਹ ਅ, ਫਤਿਹਗੜ੍ਹ ਸਾਹਿਬ ਵਿੱਚ ਉਹਨਾਂ ਨੂੰ ਅ, ਨੀਹਾਂ ਵਿੱਚ ਚਿਣਵਾਇਆ ਗਿਆ ਸੀਗਾ, ਜਦ ਕਿ ਅ, ਪਹਿਲਾਂ ਤਾਂ ਉਹਨਾਂ ਨੂੰ ਮਾਤਾ ਗੁਜਰ ਕੌਰ ਦੇ ਨਾਲ ਅ, ਠੰਡੇ ਬੁਰਜ ਵਿੱਚ ਰੱਖਿਆ ਗਿਆ ਸੀਗਾ ਕਾਫੀ ਅ, ਰਾਤਾਂ ਲਈ, ਅਤੇ ਫਿਰ ਅ, ਉਹਨਾਂ ਨੂੰ ਕਿਹਾ ਗਿਆ ਸੀਗਾ ਵੀ ਅ, ਸਾਡਾ ਜਿਹੜਾ ਰਿਲੀਜਨ ਹੈ, ਮੁਸਲਿਮ ਜਿਹੜੇ ਹੈ, ਉਹਨਾਂ ਨੂੰ ਉਹਨਾਂ ਨੂੰ ਅਸੈਪਟ ਕਰਾਉਣ ਲਈ ਕਿਹਾ ਗਿਆ ਕਿਹਾ ਗਿਆ ਸੀਗਾ, ਪਰ ਉਹਨਾਂ ਨੇ ਉਹਨਾਂ ਨੇ ਮੰਨਿਆ ਨਹੀਂ।
ਹੂੰ।
ਸੋ ਉਹਨਾਂ ਨੇ ਆਪਣੀ ਅ, ਜਾਨ ਦੇਣੀ, ਆਪਣੀ ਸ਼ਹੀਦੀ ਦੇਣੀ ਜ਼ਿਆਦਾ ਜ਼ਰੂਰੀ ਸਮਝੀ। ਨੀਹਾਂ ਵਿੱਚ ਚਿਣਵਾਇਆ ਗਿਆ ਸੀ ਜਿਨ੍ਹਾਂ ਨੂੰ।
ਠੀਕ ਹੈ ਜੀ। ਅ, ਮੈਨੂੰ ਹੁਣ ਇਹ ਦੱਸੋ, ਗੁਰੂ ਗੋਬਿੰਦ ਸਿੰਘ ਜੀ ਕਿਹੜੇ ਜੰਗਲਾਂ ਦੇ ਵਿੱਚ ਗਏ ਸੀ?
ਉਹ ਅ, ਜਦੋਂ ਸਰਸਾ ਨਦੀ ਤੋਂ ਵਿਛੜੇ ਸੀਗੇ ਅਤੇ ਉਹ ਉਹਦੇ ਕੋਲੇ ਸ਼ਾਇਦ ਜਿਹੜੇ ਜੰਗਲ ਨੇ ਉਹਨਾਂ ਕੋਲੇ, ਮੱਚ ਨੌਲੇਜ ਨਹੀਂ ਹੈਗੀ ਇਹਦੇ ਬਾਰੇ।
ਠੀਕ ਹੈ, ਤੇ ਹੁਣ ਤੁਸੀਂ ਮੈਨੂੰ ਇਹ ਦੱਸੋ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਕਿਵੇਂ ਹੋਈ ਸੀ?
ਉਹਨਾਂ ਨੂੰ ਜਦੋਂ ਉਹਨਾਂ ਨੂੰ ਸੁਨੇਹਾ ਆਇਆ ਸੀਗਾ ਵੀ ਅ, ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਹੋ ਚੁੱਕੀ ਆ, ਅਤੇ ਉਹਨਾਂ ਨੇ ਉਹਨਾਂ ਦੀ ਲਾਈਕ ਆਪਣੇ ਆਪ ਹੀ ਉੱਥੇ ਬੈਠਿਆਂ ਦੀ ਉਹਨਾਂ ਨੂੰ ਅ, ਅਕਾਲ ਪੁਰਖ ਵੱਲੋਂ ਹੁਕਮ ਆ ਗਿਆ ਸੀ ਅਤੇ ਉਹਨਾਂ ਦੀ ਉੱਥੇ ਬੈਠੇ ਦੀ ਸ਼ਹੀਦੀ ਹੋ ਗਈ ਸੀਗੀ।
ਠੀਕ। ਅੱਛਾ, ਕੀ ਨਾਮ ਹੈ ਤੁਹਾਡਾ?
ਸਨੇਹਾ ਅਰੋੜਾ।
ਕਿੰਨੀ ਉਮਰ ਹੈ?
ਅਠਾਰਾਂ।
ਅਠਾਰਾਂ। ਅੱਛਾ, ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹਾਦਤ ਬਾਰੇ ਪਤਾ ਹੈ?
ਹਾਂਜੀ, ਥੋੜ੍ਹਾ ਬਹੁਤ ਪਤਾ ਹੈ।
ਥੋੜਾ ਬਹੁਤ ਪਤਾ ਹੈ।
ਹਾਂਜੀ।
ਅੱਛਾ, ਅ, ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਸਾਹਿਬ ਪੁੱਤਰ ਸੀ?
ਚਾਰ।
ਚਾਰ।
ਹਾਂ।
ਨਾਮ ਪਤਾ ਨੇ ਉਹਨਾਂ ਦੇ?
ਹਾਂਜੀ।
ਦੱਸੋ।
ਅਜੀਤ ਸਿੰਘ, ਜੁਰਾ ਜ਼ੋਰਾਵਰ ਸਿੰਘ ਜੀ, ਜੁਝਾਰ ਸਿੰਘ ਜੀ, ਫਤਿਹ ਸਿੰਘ ਜੀ।
ਅੱਛਾ, ਵੱਡੇ ਪੁੱਤਰ ਕਿਹੜੇ ਸੀ, ਵੱਡੇ ਸਾਹਿਬਜ਼ਾਦੇ ਕਿਹੜੇ ਸੀ ਇਹਨਾਂ ਚੋਂ?
ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਜੀ ਸ਼ਾਇਦ।
ਹੋਰ? ਦੋ ਵੱਡੇ ਸੀ।
ਜ਼ੋਰਾਵਰ ਸਿੰਘ ਜੀ।
ਗਲਤ ਜਵਾਬ। ਅੱਛਾ, ਛੋਟੇ ਸਾਹਿਬਜ਼ਾਦੇ ਕਿਹੜੇ ਸੀ?
ਫਤਿਹ ਸਿੰਘ ਜੀ।
ਓਕੇ।
ਅਤੇ ਦੂਸਰੇ ਨਹੀਂ ਪਤਾ।
ਠੀਕ ਹੈ, ਸਿੱਖ ਧਰਮ ਬਾਰੇ ਕੁਝ ਹੋਰ ਜਾਣਦੇ ਹੋ? ਅੱਛਾ, ਚਲੋ ਇਹ ਦੱਸ ਦਿਓ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਕਿਵੇਂ ਹੋਈ ਸੀ?
ਨਹੀਂ। ਦੋ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ, ਉਹ ਦੀਵਾਰ ਵਿੱਚ ਚਿਣੇ ਗਏ ਸੀਗੇ। ਉੱਥੇ ਕੀ ਕਹਿੰਦੇ ਆ, ਜਿਹੜੇ ਮੁਸਲਿਮ ਸੀਗੇ ਉਹਨਾਂ ਨੇ ਕਿਹਦਾ ਉੱਥੇ ਕੀ ਕਹਿੰਦੇ ਆ, ਜਗ੍ਹਾ ਦਾ ਨਾਮ ਨਹੀਂ ਯਾਦ ਆ ਰਿਹਾ।
ਅੱਛਾ ਜੀ, ਤੁਸੀਂ ਮੈਨੂੰ ਦੱਸਿਆ
ਜਿੱਥੇ ਮਾਤਾ ਗੁਜਰੀ ਜੀ ਬੁਰਜ ਠੰਡੇ ਬੁਰਜ ਠੰਡੇ ਵਿੱਚ ਰਹੇ ਸੀ, ਫਤਿਹਗੜ੍ਹ ਸਾਹਿਬ, ਉੱਥੇ ਹੀ ਹੋਇਆ ਸੀ।
ਅੱਛਾ ਜੀ, ਠੀਕ ਹੈ। ਤੇ ਫਤਿਹਗੜ੍ਹ ਸਾਹਿਬ ਕਿਉਂ ਜਾਇਆ ਜਾਂਦਾ ਫਿਰ? ਇਸੇ ਕਰਕੇ ਜਾਇਆ ਜਾਂਦਾ?
ਹਾਂਜੀ, ਉਹ ਉੱਥੇ ਠਹਿਰੇ ਸੀਗੇ ਕਿਉਂਕਿ।
ਹੂੰ, ਠੀਕ ਹੈ। ਤੇ ਤੁਸੀਂ ਮੈਨੂੰ ਇਹ ਦੱਸੋ ਕਿ ਜਦੋਂ ਉਹਨਾਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ, ਕਿ ਉਦੋਂ ਉਹਨਾਂ ਦੀ ਸ਼ਹੀਦੀ ਹੋ ਗਈ ਸੀ?
ਹਾਂ, ਨਹੀਂ, ਉਹ ਜਿੰਦੇ ਸੀਗੇ, ਪਰ ਉਹ ਕੁਛ ਦੇਰ ਬਾਅਦ ਮਰੇ ਸੀਗੇ। ਮਤਲਬ ਅ, ਉਹਨਾਂ ਦੇ ਸਾਹ ਚੱਲਦੇ ਸੀਗੇ ਉਦੋਂ ਹਲੇ।
ਤਾਂ ਫਿਰ ਜਦੋਂ ਸਾਹ ਚੱਲਦੇ ਸੀ, ਉਦੋਂ ਕੀ ਕੀਤਾ ਸੀ ਔਰੰਗ ਉੱਥੇ ਔਰੰਗਜ਼ੇਬ ਦੇ ਬੰਦਿਆਂ ਨੇ?
ਉਹਨਾਂ ਨੇ ਅ, ਦੀਵਾਰਾਂ ਤੋੜਤੀਆਂ ਸੀਗੀਆਂ।
ਉਹਨਾਂ ਨੇ ਗਲਾ ਵੀ ਕੱਟ ਦਿੱਤਾ ਸੀ ਐਂਡ ਤੇ ਜਾ ਕੇ, ਜਦੋਂ ਉਹਨਾਂ ਦੀ ਸ਼ਹੀਦੀ ਨਹੀਂ ਹੋਈ ਸੀ ਨਾ ਦੀਵਾਰਾਂ ਵਿੱਚ ਚਿਣਨ ਤੋਂ ਬਾਅਦ, ਉਸ ਤੋਂ ਬਾਅਦ ਉਹਨਾਂ ਦੇ ਗਲੇ ਨੂੰ ਕੱਟ ਦਿੱਤਾ ਗਿਆ ਸੀ।
ਠੀਕ ਹੈ। ਹਾਂ, ਠੀਕ ਹੈ।
ਹਾਂਜੀ, ਅੱਛਾ ਅੱਛਾ ਤੁਸੀਂ ਮੈਨੂੰ ਇਹ ਦੱਸੋ, ਹੁਣ ਕਿਹੜੇ ਦਿਨ ਚੱਲ ਰਹੇ ਨੇ? ਹੁਣ ਇੱਕੀ ਦਸੰਬਰ ਤੋਂ ਲੈ ਕੇ ਕਿਹੜੇ ਦਿਨ ਸ਼ੁਰੂ ਹੋਏ ਨੇ?
ਇਹ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਹੀਦੀ ਦਿਵਸ ਨੇ।
ਸ਼ਹੀਦੀ ਦਿਵਸ। ਤੇ ਸ਼ਹੀਦੀ ਦਿਵਸ ਕਿਹਦੇ ਤੇ ਕਿਹਦੇ ਵਿਚਕਾਰ ਮਤਲਬ ਇਹ ਜੰਗ ਛਿੜੀ ਸੀ ਤੇ ਕਿੱਥੇ ਛਿੜੀ ਸੀ?
ਇਹ ਛੋਟੇ ਸਾਹਿਬਜ਼ਾਦਿਆਂ ਦੇ ਖਿਲਾਫ ਜੰਗ ਛਿੜੀ ਸੀਗੀ।
ਛੋਟੇ ਸਾਹਿਬਜ਼ਾਦਿਆਂ ਦੇ ਖਿਲਾਫ ਜੰਗ ਛਿੜੀ ਸੀ?
ਨਹੀਂ ਨਹੀਂ, ਛੋਟੇ ਸਾਹਿਬਜ਼ਾਦਿਆਂ ਉੱਤੇ ਤੇ ਉਹ ਲੜਾਈਆਂ ਵਗੈਰਾ।
ਜਿਹੜੀ ਲੜਾਈ ਹੋਈ ਸੀ, ਉਸ ਨੂੰ ਕਿਹੜੀ ਲੜਾਈ ਕਿਹਾ ਜਾਂਦਾ ਹੈ?
ਚਮਕੌਰ ਦੀ।
ਹਾਂਜੀ, ਚਮਕੌਰ ਦੀ। ਤੇ ਮੈਨੂੰ ਇੱਕ ਗੱਲ ਦੱਸੋ, ਕਿਹਦੇ ਵਿਚਕਾਰ ਲੜਾਈ ਹੋਈ ਸੀ? ਸਿੱਖਾਂ ਦੀ ਲੜਾਈ ਮੁਗਲਾਂ ਦੇ ਵਿੱਚ।
ਮੁਗਲਾਂ ਦੇ ਵਿੱਚ ਤੇ ਹਾਂਜੀ, ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਵਿੱਚ।
ਅੱਛਾ ਜੀ, ਠੀਕ ਹੈ ਜੀ। ਤੇ ਹੁਣ ਮੈਨੂੰ ਦੱਸੋ, ਵੱਡੇ ਸਾਹਿਬਜ਼ਾਦੇ ਕਿਹੜੇ ਸੀ
ਅਜੀਤ ਸਿੰਘ ਤੇ ਜੁਝਾਰ ਸਿੰਘ।
ਤੇ ਉਹਨਾਂ ਦੀ ਅ, ਸ਼ਹੀਦੀ ਕਿਵੇਂ ਹੋਈ ਸੀ?
ਉਹਨਾਂ ਦੀ ਲੜਾ ਉਹਦੇ ਵਿੱਚ ਹੋਈ ਸੀਗੀ, ਲੜਾਈ ਦੇ ਵਿੱਚ ਕਿਹੜੀ ਸੀਗੀ, ਉਹ ਨਾਮ ਤਾਂ ਨਹੀਂ ਪਤਾ ਮੈਨੂੰ।
ਤੁਸੀਂ ਹੁਣੇ ਨਾਮ ਲਿਆ, ਕਿਹੜੀ ਲੜਾਈ ਹੋਈ ਸੀ?
ਚਮਕੌਰ ਦੀ। ਅੱਛਾ।
ਚਮਕੌਰ ਦੀ ਦੀ ਗੜੀ ਦੇ ਵਿੱਚ। ਠੀਕ ਹੈ ਜੀ।
ਹਾਂਜੀ।
ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਜੀ ਦਾ ਕੀ ਨਾਮ ਸੀ?
ਉਹ ਮਾਤਾ ਗੁਜਰੀ।
ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਕਿਹੜੀ ਜਗ੍ਹਾ ਤੇ ਰਹੇ ਸੀ?
ਉਹ ਠੰਡੇ ਬੁਰਜ ਦੇ ਵਿੱਚ।
ਠੰਡਾ ਬੁਰਜ ਕਿੱਥੇ ਹੈ?
ਇੰਨਾ ਤਾਂ ਨਹੀਂ ਪਤਾ।
ਅੱਛਾ ਅੱਛਾ ਇਸ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾਤਰ ਲੋਕ ਕਿਸ ਗੁਰਦੁਆਰਾ ਸਾਹਿਬ ਜਾਂਦੇ ਨੇ?
ਇਹ ਜਾਂਦੇ ਨੇ ਚਮਕੌਰ ਸਾਹਿਬ।
ਹੋਰ?
ਉਹ ਗੋਲਡਨ ਟੈਂਪਲ।
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ।
ਹਾਂਜੀ, ਤੇ ਹੁਣ ਤੁਸੀਂ ਇਹ ਦੱਸੋ, ਛੋਟੇ ਸਾਹਿਬਜ਼ਾਦਿਆਂ ਦੇ ਕੀ ਨਾਮ ਸੀ?
ਉਹ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ।
ਹੂੰ। ਉਹਨਾਂ ਦੀ ਸ਼ਹਾਦਤ ਕਿਵੇਂ ਹੋਈ ਸੀ?
ਉਹਨਾਂ ਦੀ ਇੱਟਾਂ ਉਹ ਨੀਹਾਂ ਵਿੱਚ ਚਿਣਾ ਕੇ।
ਨੀਹਾਂ ਵਿੱਚ ਚਿਣਾ ਕੇ ਉਹਨਾਂ ਦੀ ਹੋ ਗਈ ਸੀ ਸ਼ਹਾਦਤ?
ਨਹੀਂ, ਹਜੇ ਵੀ ਹੋਈ ਨਹੀਂ ਸੀਗੀ ਮਤਲਬ।
ਉਸ ਤੋਂ ਬਾਅਦ ਫਿਰ ਅੱਗੇ ਕੀ ਹੋਇਆ ਸੀ?
ਉਸ ਤੋਂ ਬਾਅਦ ਨਾ ਜੀ, ਨਹੀਂ।
ਬੱਚਿਆਂ ਨਾਲ ਗੱਲਬਾਤ ਕਰਾਈ ਤੁਹਾਡੀ, ਸਿੱਖ ਕੌਮ ਬਾਰੇ ਕੁਝ ਸਵਾਲ ਕੀਤੇ ਸੀ ਬੱਚਿਆਂ ਨੂੰ, ਉਹਨਾਂ ਨੇ ਜਵਾਬ ਦਿੱਤੇ, ਕਾਫੀ ਜਵਾਬ ਉਹਨਾਂ ਨੇ ਸਹੀ ਵੀ ਦਿੱਤੇ ਨੇ। ਸੋ ਤੁਸੀਂ ਵੀ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਜਵਾਬ ਜ਼ਰੂਰ ਸਾਂਝੇ ਕਰਿਓ। ਸਵਾਲ ਤੁਹਾਡੇ ਸਾਹਮਣੇ ਆਏ ਨੇ, ਹੁਣ ਤੁਸੀਂ ਜਵਾਬ ਜ਼ਰੂਰ ਦੱਸਿਓ। ਤੇ ਸਿੱਖ ਕੌਮ ਨਾਲ ਜਿਹੜੇ ਵੀ ਲੋਕ ਜੁੜੇ ਹੋਏ ਨੇ, ਉਹਨਾਂ ਨੂੰ ਆਲਮੋਸਟ ਇਹ ਸਾਰੇ ਸਵਾਲਾਂ ਦੇ ਜਵਾਬ ਆਉਂਦੇ ਹੋਣਗੇ। ਸੋ ਤੁਸੀਂ ਵੀ ਆਪਣੇ ਬੱਚਿਆਂ ਨੂੰ ਸਿੱਖ ਕੌਮ ਦੇ ਨਾਲ ਜੋੜੋ, ਉਹਨਾਂ ਨੂੰ ਵੀ ਇਸ ਇਤਿਹਾਸ ਬਾਰੇ ਜ਼ਰੂਰ ਜਾਣੂ ਕਰਵਾਓ ਕਿ ਇਹ ਸ਼ਹੀਦੀ ਦਿਹਾੜੇ ਕਿਉਂ ਹੁੰਦੇ ਨੇ, ਇਹ ਕਿਉਂ ਮਨਾਏ ਜਾ ਰਹੇ ਨੇ ਤੇ ਕਿਉਂ ਇਹਨਾਂ ਦਿਨਾਂ ਦੇ ਵਿੱਚ ਲੋਕ ਕਹਿੰਦੇ ਨੇ ਕਿ ਅਸੀਂ ਘਰ ਦੇ ਵਿੱਚ ਕੁਝ ਮਿੱਠਾ ਨਾ ਬਣਾਈਏ। ਸੋ ਤੁਸੀਂ ਵੀ ਆਪਣੇ ਕੁਝ ਸਵਾਲ ਜੇਕਰ ਤੁਹਾਡੇ ਹੋਣ, ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਤੇ ਜਿਹੜੇ ਸਵਾਲ ਅਸੀਂ ਤੁਹਾਨੂੰ ਕੀਤੇ ਨੇ, ਉਹਨਾਂ ਦੇ ਜਵਾਬ ਵੀ ਤੁਸੀਂ ਜ਼ਰੂਰ ਦਿਓ। ਤੇ ਹੋਰ ਅਪਡੇਟਸ ਲਈ ਦੇਖਦੇ ਰਹੋ the city headlines. ਮੈਂ ਦਮਨਜੋਤ, ਕੈਮਰਾਮੈਨ ਪ੍ਰਿੰਸ ਦੇ ਨਾਲ।